ਗੁਰੂ ਦੇ ਵਿੱਚ ਪਹੁੰਚੇ ਪੇਰੈਂਟਸ ਸਾਹਿਬਾਨ, ਪ੍ਰਿੰਸੀਪਲ ਸਾਹਿਬ, ਸਟਾਫ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਿਛਲੇ 4 ਸਾਲ ਤੋਂ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਵਧੀਆ ਸੇਵਾਵਾਂ ਦੇਣ ਵਾਸਤੇ ਕੰਮ ਕਰ ਰਹੇ ਹਾਂ। ਆਪਣੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਮਿਲਿਆ ਤੇ ਇੱਕ ਹੀ ਸਕੂਲ ਸੀਗਾ ਆਪਣਾ ਜਿਹੜਾ ਕੱਲਾ ਬੱਚੀਆਂ ਦਾ ਸਕੂਲ ਸੀਗਾ, ਲੜਕੀਆਂ ਦਾ ਸਕੂਲ ਸੀਗਾ। ਆਪਾਂ ਉਹਨੂੰ ਚੁਣਿਆ ਤੇ ਇਹਨੂੰ ਸਕੂਲ ਆਫ ਐਮੀਨੈਂਸ ਬਣਾਇਆ। ਔਰ ਤੁਸੀਂ ਦੇਖ ਰਹੇ ਹੋ, ਰਾਉਂਡ ਵੀ ਲਾਓ ਸਕੂਲ ਦਾ, ਕਿ ਤੁਹਾਡੇ ਬੱਚੇ ਸੁਰੱਖਿਅਤ ਜਗ੍ਹਾ ਦੇ ਉੱਤੇ ਵਧੀਆ ਟੈਲੈਂਟਡ ਸਟਾਫ, ਐਜੂਕੇਟਡ ਸਟਾਫ ਉਹਨਾਂ ਕੋਲ ਪੜ੍ਹ ਰਹੇ ਨੇ। ਸਮਾਜ ਦੇ ਵਿੱਚ ਜੇ ਸਾਡਾ ਕੋਈ ਵਧੀਆ ਸਰਮਾਇਆ ਹੈਗਾ ਤੇ ਉਹ ਸਾਡੇ ਬੱਚੇ ਹੀ ਨੇ, ਔਰ ਬੱਚਿਆਂ ਦੇ ਉੱਤੇ ਕੀਤੀ ਇਨਵੈਸਟਮੈਂਟ ਸਭ ਤੋਂ ਵਧੀਆ ਇਨਵੈਸਟਮੈਂਟ ਹੁੰਦੀ ਆ। ਇਸ ਤੋਂ ਵੱਧ ਕੇ ਤੁਸੀਂ ਬਿਜ਼ਨਸ ਕਰ ਲਓ, ਬੰਗਲੇ ਬਣਾ ਲਓ, ਜੋ ਮਰਜ਼ੀ, ਜਿੰਨੀ ਮਰਜ਼ੀ ਇਨਵੈਸਟਮੈਂਟ ਕਿਤੇ ਕਰ ਲਓ, ਉਤੋਂ ਵਧੀਆ ਕੋਈ ਇਨਵੈਸਟਮੈਂਟ ਨਹੀਂ ਹੈ ਜਿਹੜੀ ਆਪਣੇ ਬੱਚਿਆਂ ਤੇ ਹੁੰਦੀ ਹੈ। ਬੱਚਿਆਂ ਨੇ ਸਾਡੇ ਸੁਪਨੇ ਪੂਰੇ ਕਰਨੇ ਨੇ। ਬੱਚਿਆਂ ਦੇ ਹੱਥ ਦੇ ਵਿੱਚ ਦੇਸ਼ ਦੀ ਵਾਗਡੋਰ ਜਿਹੜੀ ਆ ਉਹ ਜਾਣੀ ਹੈ। ਜੇ ਅੱਜ ਅਸੀਂ ਆਪਣੇ ਬੱਚੇ ਸਾਂਭ ਜਾਂਗੇ, ਚੰਗੀ ਤਾਲੀਮ ਦੇ ਦਾਂਗੇ, ਚੰਗੇ ਪੜ੍ਹਾ ਲਿਖਾ ਲਵਾਂਗੇ, ਤੇ ਫਿਰ ਸਾਰੀ ਜ਼ਿੰਦਗੀ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਰਾ ਕੁਝ ਹੀ ਸੌਖਾ ਹੈ। ਤਰੱਕੀ ਉਹਨਾਂ ਘਰਾਂ ਨੇ ਕੀਤੀ ਆ, ਉਹਨਾਂ ਦੇਸ਼ਾਂ ਨੇ ਕੀਤੀ ਆ, ਉਹਨਾਂ ਸੂਬਿਆਂ ਨੇ ਕੀਤੀ ਆ ਜਿਨ੍ਹਾਂ ਦੇ ਬੱਚੇ ਪੜ੍ਹੇ ਨੇ। ਨੰਬਰ 1 ਤੇ ਕੇਰਲਾ ਨੂੰ ਪਛਾੜ ਕੇ ਪਿਛਲੇ 4 ਸਾਲ ਦੇ ਵਿੱਚ ਸਾਡਾ ਸਿੱਖਿਆ ਵਿਭਾਗ ਜਿਹੜਾ ਆ ਉਹ ਨੰਬਰ 1 ਤੇ ਆਇਆ। ਤੁਸੀਂ ਦੇਖ ਰਹੇ ਹੋ ਕਿ ਕਿਸੇ ਤਰ੍ਹਾਂ ਦੀ ਜੇ ਕੋਈ ਸਕੂਲ 'ਚ ਤੁਹਾਨੂੰ ਘਾਟ ਲੱਗਦੀ ਆ, ਸਟਾਫ ਦੀ ਵੀ ਥੋੜੀ ਬਹੁਤੀ ਹੈਗੀ ਸੀਗੀ, ਉਹ ਵੀ ਮੈਂ ਰਜਿਸਟਰ ਦੇਖ ਕੇ ਕਰਕੇ ਆਇਆ, ਉਹ ਵੀ ਮਾਮੂਲੀ ਨਾ ਮਾਤਰ ਜੀ, ਉਹ ਵੀ ਆਪਾਂ ਪੂਰੀ ਜਿਹੜੀ ਆ ਉਹ ਕਰ ਦੇਣੀ ਆ। ਇਹ ਜਿਹੜੀ ਮਾਪਿਆਂ ਵਾਸਤੇ ਵਰਕਸ਼ਾਪ ਆ, ਇਹਦਾ ਖਾਸ ਇੱਕ ਮਕਸਦ ਆ ਕਿ ਅਧਿਆਪਕ, ਸਰਕਾਰ ਤੇ ਮਾਪੇ ਤਿੰਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਸਟ੍ਰੈਸ ਫ੍ਰੀ ਵੀ ਰੱਖੀਏ, ਉਹਨਾਂ ਨੂੰ ਜਿਹੜੇ ਸਾਡੇ ਪ੍ਰੀਖਿਆਵਾਂ ਹੋਣੀਆਂ ਨੇ ਉਹਨਾਂ ਵਾਸਤੇ ਵੀ ਤਿਆਰ ਕਰੀਏ, ਉਹਨਾਂ ਵਾਸਤੇ ਪੂਰਾ ਧਿਆਨ ਦਈਏ।
ਉਹਨਾਂ ਦੀਆਂ ਖੇਡਾਂ ਵੱਲ, ਉਹਨਾਂ ਦੇ ਪੜ੍ਹਨ ਵੱਲ, ਉਹਨਾਂ ਦੀਆਂ ਹੈਬਿਟਸ ਵੱਲ, ਕਿਵੇਂ ਕਿਵੇਂ ਦੇ ਉਹਨਾਂ ਦੇ ਜਿਹੜੀਆਂ ਆਦਤਾਂ ਕਿਵੇਂ ਦੀਆਂ ਬਣ ਰਹੀਆਂ ਨੇ। ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ, ਅਧਿਆਪਕਾਂ ਨੂੰ ਵੀ ਨਹੀਂ ਪਤਾ ਲੱਗਦਾ, ਪੇਰੈਂਟਸ ਨੂੰ ਵੀ ਨਹੀਂ ਪਤਾ ਲੱਗਦਾ, ਪਰ ਬੱਚੇ ਜਿਹੜੇ ਆ ਉਹ ਕਿਸੇ ਗਲਤ ਰਾਹ ਤੇ ਤੁਰ ਰਹੇ ਹੁੰਦੇ ਨੇ। ਸਾਨੂੰ ਬਹੁਤ ਕਲੋਜ਼ ਜਿਹੜਾ ਨਿਗਾਹ ਰੱਖਣੀ ਪੈਣੀ ਆ ਔਰ ਖਾਸ ਤੌਰ ਤੇ ਉਹਨਾਂ ਦੇ ਨਾਲ ਫਰੈਂਡਲੀ ਮਾਹੌਲ ਬਣਾਉਣਾ। ਬੱਚਿਆਂ ਦੇ ਉੱਤੇ ਇਹ ਨਹੀਂ ਕਿ ਆਪਾਂ ਡਰ ਕਰਕੇ ਵੀ ਮੈਨੂੰ ਕੁੱਟ ਪਊਗੀ ਜਾਂ ਮੈਨੂੰ ਇਸ ਤਰ੍ਹਾਂ ਹੋਊਗਾ, ਇਸ ਤਰ੍ਹਾਂ ਨਹੀਂ। ਬੱਚਿਆਂ ਨੂੰ ਆਪਾਂ ਪੂਰੇ ਫਰੈਂਡਲੀ ਮਾਹੌਲ ਦੇ ਵਿੱਚ ਆਪਾਂ ਉਹਨਾਂ ਕੋਲੋਂ ਉਹਨਾਂ ਨੂੰ ਪੜ੍ਹਾਉਣਾ ਹੈ ਔਰ ਕਿਸੇ ਤਰ੍ਹਾਂ ਦਾ ਉਹਨਾਂ ਦੇ ਮਨ ਦੇ ਉੱਤੇ ਬੋਝ ਨਹੀਂ ਪੈਣ ਦੇਣਾ। ਜਦੋਂ ਬੋਝ ਪੈ ਜਾਂਦਾ ਹੈ ਮਨ ਦੇ ਉੱਤੇ ਬੱਚੇ ਦੇ, ਫਿਰ ਉਹ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ। ਜੇ ਬੱਚੇ ਨੂੰ ਇਹ ਪਤਾ ਹੋਵੇ ਕਿ ਮੇਰੇ ਅਧਿਆਪਕ ਨੇ, ਮੇਰੀ ਮਾਂ ਨੇ, ਮੇਰੇ ਬਾਪ ਨੇ, ਮੇਰੇ ਭਰਾ ਨੇ, ਮੇਰੀ ਭੈਣ ਨੇ ਮੇਰੀ ਗੱਲ ਸੁਣਨੀ ਆ, ਤੇ ਉਹ ਕਿਉਂ ਬਾਹਰ ਜਾਊਗਾ? ਆਪਾਂ ਐਵੇਂ ਹੀ ਰੈਸਟ੍ਰਿਕਸ਼ਨਸ ਲਾ ਦਿੰਦੇ ਆ। ਜਦੋਂ ਇੰਨਾ ਖੁੱਲ੍ਹਾ ਮਾਹੌਲ ਦੇਵਾਂਗੇ, ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ, ਤੇ ਕੁਦਰਤੀ ਤੌਰ ਤੇ ਉਹ ਸਟ੍ਰੈਸ ਫ੍ਰੀ ਜਿਹੜੇ ਆ ਉਹ ਹੋ ਜਾਣਗੇ। ਕਈ ਵਾਰੀ ਆਪਾਂ ਬੱਚੇ ਦਾ ਇੰਟਰਸਟ ਇੱਕ ਸਬਜੈਕਟ ਦੇ ਵਿੱਚ ਨਹੀਂ ਹੁੰਦਾ, ਉਹਦਾ ਇੰਟਰਸਟ ਕਿਤੇ ਹੋਰ ਹੁੰਦਾ, ਆਪਾਂ ਉਹਨੂੰ ਜਾਣ ਬੁੱਝ ਕੇ ਹੀ ਤੂੰ ਮੈਥਸ ਵਾਲੀ ਜਾ, ਤੂੰ ਨਾਨ ਮੈਡੀਕਲ ਵਾਲੀ ਜਾ, ਤੂੰ ਮੈਡੀਕਲ ਵਾਲੀ ਜਾ, ਤੈਨੂੰ ਡਾਕਟਰ ਹੀ ਬਣਾਉਣਾ ਹੈ, ਤੈਨੂੰ ਇੰਜੀਨੀਅਰ ਹੀ ਬਣਾਉਣਾ ਹੈ। ਉਹਨਾਂ ਦਾ ਇੰਟਰਸਟ ਵੇਖੋ, ਜਿੱਥੇ ਬੱਚੇ ਦਾ ਇੰਟਰਸਟ ਆ, ਹਰ ਇੱਕ ਸਬਜੈਕਟ ਜਿਹੜਾ ਆ ਆਪਣੇ ਆਪਣੇ ਥਾਂ ਤੇ ਇੰਪੋਰਟੈਂਟ ਆ। ਇਹ ਨਹੀਂ ਆ ਕਿ ਕੁਝ ਵਿਸ਼ੇ ਨੇ ਜਿਹੜੇ ਉਹ ਇੰਪੋਰਟੈਂਟ ਨੇ, ਜਿੰਨੇ ਵਿਸ਼ੇ ਬਣੇ ਨੇ ਸਾਰਿਆਂ ਵਿਸ਼ਿਆਂ ਦੀ ਆਪਣੀ ਆਪਦੀ ਮਹੱਤਤਾ ਹੈ। ਕਈ ਵਾਰੀ ਆਪਾਂ ਮਨ ਦੇ ਵਿੱਚ ਬਿਠਾ ਲੈਂਦੇ ਆ ਇਹ ਬੱਚਾ ਮੈਡੀਕਲ ਦੇ ਵਿੱਚ ਆ ਤੇ ਇਹ ਜ਼ਿਆਦਾ ਇੰਟੈਲੀਜੈਂਟ ਆ ਮੈਡੀਕਲ 'ਚ ਆ, ਘੱਟ ਜਾਂ ਉਹ ਆਰਟਸ ਦੇ ਵਿੱਚ ਆ, ਕਾਮਰਸ ਦੇ ਵਿੱਚ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਦੋਂ ਵੀ ਕੰਪੀਟੀਸ਼ਨ ਦੇ ਐਗਜ਼ਾਮ ਹੁੰਦੇ ਨੇ, ਸਾਰੇ ਵਿਸ਼ਿਆਂ ਨੂੰ ਬਰਾਬਰ ਦੀ ਵੇਟੇਜ ਜਿਹੜੀ ਆ ਉਹ ਮਿਲਦੀ ਹੈ। ਸੋ ਮੈਂ ਤੁਹਾਨੂੰ ਇਹੋ ਹੀ ਅੱਜ ਕਹਿਣ ਆਇਆ ਕਿ ਤੁਸੀਂ ਬਿਲਕੁਲ ਚਿੰਤਾ ਮੁਕਤ ਰਹੋ। ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹਰ ਵੇਲੇ 24 ਘੰਟੇ ਤੁਹਾਡੇ ਨਾਲ ਆ। ਸਕੂਲ ਠੀਕ ਕਰ ਰਹੇ ਆ, ਹਸਪਤਾਲ ਠੀਕ ਕਰ ਰਹੇ ਆ, ਮੁਹੱਲਾ ਕਲੀਨਿਕ ਆਪਣੇ ਬਣਿਆ, ਤੁਸੀਂ ਦੇਖਿਆ ਹੋਊਗਾ ਬੱਸ ਸਟੈਂਡ ਦੇ ਉੱਤੇ ਜਾਓ ਕਿਤੇ ਜਾ ਕੇ ਦੇਖੋ, ਦਵਾਈਆਂ ਫ੍ਰੀ, ਟੈਸਟ ਫ੍ਰੀ, 10-10 ਲੱਖ ਦਾ ਅਸੀਂ ਹਰ ਘਰ ਦੇ ਵਿੱਚ ਬੀਮਾ ਫ੍ਰੀ ਦੇਣ ਲੱਗੇ ਆ। ਤੁਹਾਡੇ ਚੋਂ ਕਈਆਂ ਦੇ ਕਾਰਡ ਬਣ ਗਏ ਹੋਣਗੇ, ਕਈਆਂ ਦੇ ਬਣ ਰਹੇ ਹੋਣਗੇ।
ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਦੇ ਉੱਤੇ ਪੂਰਾ ਉਹਨਾਂ ਨੂੰ ਸੁਖਾਵਾਂ ਸੁਖਾਲਾ ਮਾਹੌਲ ਦੇਣਾ ਆ। ਅਧਿਆਪਕਾਂ ਵੱਲੋਂ ਸੁਖਾਲਾ ਮਾਹੌਲ ਮਿਲੂਗਾ। ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿਣ ਦਿੱਤੀ ਜਾਊਗੀ। ਆ ਤੁਸੀਂ ਦੇਖੋ, ਇਹ ਮਾੜੇ ਜਿੱਥੇ ਤੁਸੀਂ ਬੈਠੇ ਹੋ ਜਾਂ ਜਿਹੜਾ ਕਮਰਾ ਆ, ਸਾਡੇ ਕੋਲ ਕੀ ਨਹੀਂ ਹੈਗਾ ਸਰਕਾਰੀ ਸਕੂਲਾਂ ਦੇ ਵਿੱਚ? ਸਾਰਾ ਕੁਝ ਆ। ਔਰ ਜਦੋਂ ਮੈਂ 2022 ਦੇ ਵਿੱਚ ਤੁਸੀਂ ਮੈਨੂੰ ਐਮਐਲਏ ਬਣਾਇਆ ਸੀਗਾ ਨਾ, ਮੈਂ ਡੀਓ ਨੂੰ ਪੁੱਛਿਆ, ਮੈਂ ਕਿਹਾ ਮੇਰੇ ਸਕੂਲ ਦੇ ਦੱਸੋ 80 ਪਰ ਮੇਰੇ ਜੰਡਿਆਲੇ ਹਲਕੇ ਦੇ ਵਿੱਚ 163 ਸਕੂਲ ਨੇ। ਮੈਂ ਸਾਰੇ ਸਕੂਲਾਂ ਦੇ ਵਿੱਚ ਗਿਆ, ਮੈਂ ਹਰ ਸਕੂਲ ਵਿਜ਼ਿਟ ਕਰਦਾ, ਮੈਂ ਅੱਜ ਵੀ ਕਰਨੇ ਨੇ। ਔਰ ਮੈਂ ਕਿਹਾ ਕਿ ਮੈਨੂੰ ਇਹ ਦੱਸੋ 80% ਤੋਂ ਵੱਧ ਨੰਬਰ ਲੈ ਕੇ ਕਿੰਨੇ ਬੱਚੇ ਆਏ ਨੇ, ਤੇ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਫਿਰ ਮੈਂ ਸਾਰੇ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ। 2023 ਦੇ ਵਿੱਚ ਜਿਹੜਾ ਸਾਡਾ 150 ਬੱਚਾ ਜਿਹੜਾ ਸੀਗਾ, ਉਹ 80% ਤੋਂ ਵੱਧ ਆ ਗਿਆ ਸੀਗਾ। 2024 ਦੇ ਵਿੱਚ 90% ਤੋਂ ਵੱਧ ਕੇ ਸਾਡੇ ਕੋਲ 250 ਬੱਚਾ ਆ ਗਿਆ ਸੀਗਾ ਤੇ ਆ 25 ਦਾ ਜਿਹੜਾ ਰਿਜ਼ਲਟ ਆਇਆ, ਇਹਦੇ ਵਿੱਚ 450 ਬੱਚਾ ਸੀਗਾ। ਫਿਰ ਮੈਂ ਸਾਰਿਆਂ ਨੂੰ ਬੁਲਾਇਆ, ਉੱਥੇ ਜੈ ਰਿਜ਼ੋਰਟ ਦੇ ਵਿੱਚ ਫੰਕਸ਼ਨ ਕੀਤਾ। ਹੁਣ ਵੀ ਕਰਾਂਗੇ। ਜਿਹੜੇ ਬੱਚੇ ਹੁਣ ਵੀ ਵਧੀਆ ਮਾਰਕਸ ਲੈ ਕੇ ਆਉਣਗੇ, ਮੈਂ ਸਨਮਾਨਿਤ ਕਰੂੰਗਾ ਉਹਨਾਂ ਨੂੰ। ਮੈਂ ਪਿਛਲੇ 3 ਸਾਲ ਤੋਂ ਕਰ ਰਿਹਾ, ਹੁਣ ਵੀ ਕਰੂੰਗਾ। ਤੁਸੀਂ ਜਿਹੜੇ ਆਪਣੇ ਬੱਚਿਆਂ ਨੂੰ ਮਤਲਬ ਸਟ੍ਰੈਸ ਫ੍ਰੀ ਰੱਖ ਕੇ, ਉਹਨਾਂ ਨਾਲ ਫਰੈਂਡਲੀ ਮਾਹੌਲ ਦੇ ਕੇ ਉਹਨਾਂ ਨੂੰ ਵਧੀਆ ਜਿਹੜਾ ਗਾਈਡ ਕਰੋ, ਤਾਂ ਕਿ ਉਹ ਜਿਵੇਂ ਜਿਵੇਂ ਵੀ ਉਹ ਸਮਾਜ ਦੇ ਵਿੱਚ ਅੱਗੇ ਵਧਦੇ ਨੇ, ਉਹਨਾਂ ਦੇ ਵਿੱਚ ਕੋਈ ਚੰਗੇ ਗੁਣ ਪੈਦਾ ਹੋਣ, ਮੋਰੈਲਿਟੀ ਪੈਦਾ ਹੋਵੇ। ਇਹ ਸਾਰਾ ਕੁਝ ਪੋਸੀਬਲ ਤਾਂ ਹੀ ਆ ਜੇ ਪੇਰੈਂਟਸ ਵੀ, ਅਧਿਆਪਕ ਵੀ ਤੇ ਸਰਕਾਰ ਵੀ ਸਾਰੇ ਇਕੱਠੇ ਹੋ ਕੇ ਆਪਾਂ ਕੰਮ ਕਰਾਂਗੇ। ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਆ, ਕੋਈ ਫੰਡਸ ਦੀ ਘਾਟ ਨਹੀਂ ਆ। ਪ੍ਰਿੰਸੀਪਲ ਸਾਹਿਬ ਬੈਠੇ ਨੇ, ਇਹਨਾਂ ਨੂੰ ਪੁੱਛੋ, ਇਹਨਾਂ ਕਦੀ ਵੀ ਕੋਈ ਸਕੂਲ ਵਾਸਤੇ ਗੱਲ ਕਹੀ ਹੋਵੇ, ਇਮੀਡੀਏਟਲੀ ਆਪਾਂ ਉਹ ਪੂਰੀ ਕਰ ਦਈਦੀ ਆ। ਸਿਕਿਉਰਿਟੀ ਗਾਰਡ ਵਾਲੇ ਲੱਗੇ ਨੇ, ਸਫਾਈ ਦਾ ਵਧੀਆ ਪ੍ਰਬੰਧ ਆ। ਕਿਸੇ ਤਰ੍ਹਾਂ ਦੀ ਵੀ ਸਾਡੇ ਸਕੂਲਾਂ ਦੇ ਵਿੱਚ ਕੋਈ ਘਾਟ ਜਿਹੜੀ ਆ ਔਰ ਕੋਈ ਵੀ ਇਹੋ ਜਿਹਾ ਸਕੂਲ ਨਹੀਂ ਆ ਸਾਡੇ ਕੋਲ ਇਸ ਵੇਲੇ। ਸਾਡੇ 20,000 ਸਰਕਾਰੀ ਸਕੂਲ ਨੇ punjab ਦੇ ਵਿੱਚ, 28 ਲੱਖ ਬੱਚਾ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦਾ ਹੈ। ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਸਾਡੀ ਹੈ। ਔਰ ਇਹ ਸਕੂਲ ਜਿਹੜੇ ਨੇ ਸਹੀ ਕਰਨ ਦਾ ਮਕਸਦ ਪਿੱਛੇ ਕੀ ਆ ਕਿ ਜਿਹੜੇ ਲੋਕ ਤੇ ਕੁਝ ਸਹਿੰਦੇ ਨੇ, ਅਮੀਰ ਨੇ, ਉਹ ਤੇ ਵੱਡੇ ਵੱਡੇ ਸਕੂਲਾਂ ਦੇ ਵਿੱਚ ਜ਼ਿਆਦੀਆਂ ਜ਼ਿਆਦੀਆਂ ਫੀਸਾਂ ਦੇ ਕੇ ਆਪਣੇ ਬੱਚੇ ਪੜ੍ਹਾ ਜਾਂਦੇ ਨੇ, ਤੇ ਵਿਤਕਰਾ ਕਿੱਥੇ ਹੋ ਜਾਂਦਾ ਹੈ? ਸਾਡੇ ਗਰੀਬ ਘਰਾਂ ਦੇ ਬੱਚਿਆਂ ਨਾਲ ਵਿਤਕਰਾ ਹੋ ਜਾਂਦਾ। ਔਰ ਜੇ ਅਸੀਂ ਬਰਾਬਰ ਦਾ ਮਾਹੌਲ, ਰਾਦਰ ਉਹ ਤੋਂ ਵਧੀਆ ਮਾਹੌਲ, 79,000 ਤੁਸੀਂ ਕਹਿ ਰਹੇ ਸੀਗੇ, 79,000 ਬੱਚਾ ਇਹ ਪਿਛਲੇ 4 ਸਾਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਆਇਆ।
79,000 ਬੱਚਾ। ਇਹਦਾ ਮਤਲਬ ਇਹ ਆ ਕਿ ਜੇ ਉਧਰੋਂ ਇੱਧਰ ਨੂੰ ਪਲਾਨ ਜਿਹੜਾ ਸ਼ੁਰੂ ਹੋਇਆ ਆ, ਇਹਦਾ ਮਤਲਬ ਇਹ ਆ ਕਿ ਸਰਕਾਰੀ ਸਕੂਲ ਜਿਹੜੇ ਨੇ ਉਹ ਕਾਫੀ ਬਿਹਤਰ ਹੋਣੇ ਸ਼ੁਰੂ ਹੋ ਚੁੱਕੇ ਨੇ। ਸੋ ਅਸੀਂ ਤੁਹਾਡੇ ਨਾਲ ਆ, ਸਟਾਫ ਨਾਲ ਆ, ਔਰ ਤੁਸੀਂ ਵੀ ਸਾਥ ਦਿਓ ਤੇ ਆਪਾਂ ਬੱਚਿਆਂ ਨੂੰ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਗੁਰੂ ਦੇ ਵਿੱਚ ਪਹੁੰਚੇ ਪੇਰੈਂਟਸ ਸਾਹਿਬਾਨ, ਪ੍ਰਿੰਸੀਪਲ ਸਾਹਿਬ, ਸਟਾਫ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਿਛਲੇ 4 ਸਾਲ ਤੋਂ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਵਧੀਆ ਸੇਵਾਵਾਂ ਦੇਣ ਵਾਸਤੇ ਕੰਮ ਕਰ ਰਹੇ ਹਾਂ। ਆਪਣੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਮਿਲਿਆ ਤੇ ਇੱਕ ਹੀ ਸਕੂਲ ਸੀਗਾ ਆਪਣਾ ਜਿਹੜਾ ਕੱਲਾ ਬੱਚੀਆਂ ਦਾ ਸਕੂਲ ਸੀਗਾ, ਲੜਕੀਆਂ ਦਾ ਸਕੂਲ ਸੀਗਾ। ਆਪਾਂ ਉਹਨੂੰ ਚੁਣਿਆ ਤੇ ਇਹਨੂੰ ਸਕੂਲ ਆਫ ਐਮੀਨੈਂਸ ਬਣਾਇਆ। ਔਰ ਤੁਸੀਂ ਦੇਖ ਰਹੇ ਹੋ, ਰਾਉਂਡ ਵੀ ਲਾਓ ਸਕੂਲ ਦਾ, ਕਿ ਤੁਹਾਡੇ ਬੱਚੇ ਸੁਰੱਖਿਅਤ ਜਗ੍ਹਾ ਦੇ ਉੱਤੇ ਵਧੀਆ ਟੈਲੈਂਟਡ ਸਟਾਫ, ਐਜੂਕੇਟਡ ਸਟਾਫ ਉਹਨਾਂ ਕੋਲ ਪੜ੍ਹ ਰਹੇ ਨੇ। ਸਮਾਜ ਦੇ ਵਿੱਚ ਜੇ ਸਾਡਾ ਕੋਈ ਵਧੀਆ ਸਰਮਾਇਆ ਹੈਗਾ ਤੇ ਉਹ ਸਾਡੇ ਬੱਚੇ ਹੀ ਨੇ, ਔਰ ਬੱਚਿਆਂ ਦੇ ਉੱਤੇ ਕੀਤੀ ਇਨਵੈਸਟਮੈਂਟ ਸਭ ਤੋਂ ਵਧੀਆ ਇਨਵੈਸਟਮੈਂਟ ਹੁੰਦੀ ਆ। ਇਸ ਤੋਂ ਵੱਧ ਕੇ ਤੁਸੀਂ ਬਿਜ਼ਨਸ ਕਰ ਲਓ, ਬੰਗਲੇ ਬਣਾ ਲਓ, ਜੋ ਮਰਜ਼ੀ, ਜਿੰਨੀ ਮਰਜ਼ੀ ਇਨਵੈਸਟਮੈਂਟ ਕਿਤੇ ਕਰ ਲਓ, ਉਤੋਂ ਵਧੀਆ ਕੋਈ ਇਨਵੈਸਟਮੈਂਟ ਨਹੀਂ ਹੈ ਜਿਹੜੀ ਆਪਣੇ ਬੱਚਿਆਂ ਤੇ ਹੁੰਦੀ ਹੈ। ਬੱਚਿਆਂ ਨੇ ਸਾਡੇ ਸੁਪਨੇ ਪੂਰੇ ਕਰਨੇ ਨੇ। ਬੱਚਿਆਂ ਦੇ ਹੱਥ ਦੇ ਵਿੱਚ ਦੇਸ਼ ਦੀ ਵਾਗਡੋਰ ਜਿਹੜੀ ਆ ਉਹ ਜਾਣੀ ਆ। ਜੇ ਅੱਜ ਅਸੀਂ ਆਪਣੇ